ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ। ਸ਼ਲੋਕ। ਜੀਵਨ ਕਲਿਆਣ। ਭਗਤ ਹਰੀ ਦੇ ਅਮਰੈ ਜੁਗ ਜੁਗ ਖਾਣੀ ਚਾਰ। ਗਿਲ ਜਨ ਬੇੜੀ ਪਾਪ ਦੀ ਡੂਬੇ ਵਿੱਚ ਮਈ ਧਾਰ। ਜਿਤਨੇ ਜੀਵ ਜਹਾਨ ਮੈਂ ਸਭ ਸਿਰ ਏਕੋ ਰਾਮ। ਗਿਲ ਜਨ ਕੀੜੇ ਨਰਕ ਦੇ ਜਪਦੇ ਨਹੀਂ ਜੋ ਨਾਮ। ਦੂਸਰ ਤੀਸਰ ਕੋ ਨਹੀਂ ਏਕੋ ਬ੍ਰਹਮ ਪਸਾਰ। ਗਿਲ ਜਨ ਏਕ ਅਕਾਲ ਕੀ ਰਚਨਾ ਸਭ ਸੰਸਾਰ। ਨਾਮ ਜਿਨ੍ਹਾਂ ਦੇ ਕੋਲ ਹੈ ਹੋਣ ਭਵਜਲੋਂ ਪਾਰ। ਗਿਲ ਜਨ ਨਾਮ ਬਿਹੋਣਿਆ ਰੋਣਾ ਬੈਠ ਕਿਨਾਰ। ਮੁਕਨ ਕੋੜ ਚਰਾਸੀਆਂ ਜਮਦੂਤਨ ਕੀ ਗੈਲ। ਗਿਲ ਜਨ ਮਾਨਸ ਜੋ ਕਰੇ ਸੰਤ ਜਨਾ ਕੀ ਟਹਿਲ। ਤਰਵਰ ਮੁੜ ਕੇ ਨਾ ਜੁੜੇ ਟੁੱਟ ਗਿਆ ਜੋ ਪਾਤ। ਗਿਲ ਜਨ ਮਿਲ ਸਕਦੇ ਨਹੀਂ ਚਕਵੀ ਚਕਵਾ ਰਾਤ। ਅਮਲ ਬਿਨਾ ਤਰੋ ਨਹੀਂ ਸੁਣ ਲੈ ਲਾਖ ਪਰਾਣ। ਆਖਰ ਵਾਸਾ ਨਰਕ ਮੇ ਗਿਲ ਜਨ ਸਾਚ ਬਿਆਨ। ਲਾਖ ਮਨਾ ਲੈ ਦੇਵੀਆਂ ਲਾਖ ਮਨਾ ਲੈ ਪੀਰ। ਗਿਲ ਜਨ ਦੇਨਾ ਸਾਥ ਨਾ ਬਿਨ ਭਗਵੰਤ ਅਖੀਰ। ਦੁਨੀਆ ਦੇ ਵਿੱਚ ਆਣ ਕੇ ਜਪਿਆ ਨਾ ਜਿਨ ਨਾਮ। ਗਿਲ ਜਨ ਲੇਖਾ ਮੰਗਣਾ ਅੰਤ ਸਮੇਂ ਪਰਜਾਮ। ਜਿਸ ਦੁਨੀਆ ਵਿੱਚ ਭੇਜਿਆ ਕਰ ਉਸ ਨਾਲ ਪਿਆਰ। ਗਿਲ ਜਨ ਪੂਰੇ ਕਰਮਣਾ ਕੀਤੇ ਕੌਲ ਕਰਾਰ। ਦੋ ਮੇਲਾ ਦੇਖ ਜਹਾਨ ਦਾ ਸਭ ਜੋਗੀ ਮੁੜ ਜਾਣ। ਗਿਲ ਜਨ ਪੂਰਾ ਹੋ ਗਿਆ ਜੀ ਦਿਨ ਪੈਨਣ ਖਾਨ। ਦੋ ਦਿਨ ਕੇ ਬਣਜਾਰਿਆ ਪਾਲੈ ਮੈਲ ਮੁਨਾਰ।
ਮੁੜਨਾ ਮਨੋ ਵਿਸਾਰ ਕੇ, ਬੈਠੈ ਗੋਡ ਪਸਾਰ। ਜੋ ਘੜਿਆ ਸੋ ਫੁੱਟਣਾ, ਰਚਨਹਾਰ ਕੀ ਖੇਲ। ਗਿਲ ਜਨ ਦੀਪਕ ਨਾ ਬਲੈ, ਬਿਨ ਬਾਤੀ ਬਿਨ ਤੇਲ। ਧੀਆਂ ਪੁੱਤਰ ਨਾਰੀਆਂ ਹੋਣ ਜਗੀਰਾਂ ਲੱਖ, ਗਿਲ ਜਨ ਬਿਨ ਪਰਮਾਤਮਾ ਨਾਲ ਨਾ ਜਾਂਦਾ ਕੱਖ। ਪੱਖਾ ਜਿਸ ਨੂੰ ਝੱਲਦੀ ਸੀ ਦਿਨ ਰਾਤੀ ਪੌਣ, ਗਿਲ ਜਨ ਕੂਚ ਬੁਲਾ ਲਿਆ, ਮੈਂ ਮੈਂ ਕਰਦਾ ਰੌਣ। ਮੌਤ ਬੜੀ ਬਲਵੰਤ ਹੈ, ਸਭ ਕੋ ਲੈਂਦੀ ਜੀਤ। ਸੋ ਜੀਤੇ ਜੋ ਰੱਬ ਨਾ, ਗਿਲ ਜਨ ਕਰਨ ਪ੍ਰੀਤ। ਸਣਦੇ ਹੀ ਸੰਸਾਰ ਚੋਂ ਨਾਨਕ ਜਨਕ ਗਏ, ਜਪ ਕੇ ਨਾਮ ਕਾਲ ਦਾ ਗਿਲ ਜਨ ਅਮਰ ਪਏ। ਸੁਣ ਸੁਣ ਨਾਮ ਗੋਪਾਲ ਦਾ ਉਦਰ ਗਿਆ ਸਭ ਜਗ, ਗਿਲ ਜਨ ਸਤਿਗੁਰੂ ਤਾਰਤੇ ਸੱਜਣ ਵਰਗੇ ਠੱਗ। ਕੌੜਾ ਰੀਠਾ ਹੋ ਗਿਆ ਮਿੱਠਾ ਵਾਂਗ ਅੰਗੂਰ, ਗਿਲ ਜਨ ਨਾਨਕ ਪਾਤਸ਼ਾਹ ਸਰਬ ਕਲਾ ਭਰਪੂਰ। ਗੋਵੰਦ ਨਾਮ ਗੋਵਿੰਦ ਕਾ ਦੇਵਤਿਆਂ ਕਾ ਅੰਸ, ਗਿਲ ਜਨ ਸਤਿਗੁਰੂ ਵਾਰਤਾ ਧਰਮ ਉਪਰ ਸਰਵੰਸ। ਗੋਬਿੰਦ ਦਾਤਾ ਜਗਤ ਕਾ ਪਾਵਨ ਪੁਰਖ ਨਰੋਲ, ਗਿਲ ਜਨ ਸੱਚਾ ਸਤਿਗੁਰੂ ਕੁਦਰਤ ਬੜੀ ਅਮੋਲ। ਕੁਦਰਤ ਨਾਲ ਬਨਾਵੰਦਾ ਲੰਕਾ ਮੱਕ ਮਕਾਨ, ਗਿਲ ਜਨ ਅੰਮ੍ਰਿਤ ਕੀਰਤੀ ਵਿਸ਼ਕਰ ਕਲਾ ਮਹਾਨ। ਵਿਸ਼ਵਕਰਮਾ ਭਗਵੰਤ ਹੈ ਧਰਮ ਕਰਮ ਸਤਵੰਤ, ਗਿਲ ਜਨ ਜੀਵਨ ਸਫਲ ਹੈ ਜੋ ਆਵੈ ਸ਼ਰਨੰਤ। ਜਗਤ ਪਿਤਾ ਰਵਿਦਾਸ ਜੀ ਸਭ ਕੋ ਏਕੋ ਏਕ, ਜਗ ਵਿੱਚ ਕੀਤੇ ਸਤਿਗੁਰੂ ਗਿਲ ਜਨ ਚੋਜ ਅਨੇਕ। ਹਾਰ ਫੁੱਲਾਂ ਦਾ ਬਣ ਗਿਆ ਕੁਦਰਤ ਸਤਿਗੁਰੂ ਸਾਪ, ਪੱਥਰ ਵੀ ਤਰ ਜਾਵੰਦੇ ਮਿਹਰ ਕਰੇ ਜਦ ਆਪ। ਕੈਸੇ ਤੇਰੇ ਚੋਜ ਹੈ ਵਾਹੋ ਵਾ ਕਿਰਪਾਲ, ਗਿਲ ਜਨ ਮੱਕਾ ਫੇਰਤਾ ਨਾਨਕ ਚਰਨਾਂ ਨਾਲ। ਸੂਰਾ ਪੂਰਾ ਬਚਨ ਦਾ ਜੀਵਨ ਸਿੰਘ ਬਲਕਾਰ, ਗਿਲ ਜਨ ਰੂਪ ਮਤੰਗ ਦਾ ਪ੍ਰਗਟਿਆ ਅਵਤਾਰ। ਸੀਸ ਲਿਆਂਦਾ ਗੁਰੂ ਕਾ ਰਾਖਤ ਲਈ ਪਰਜਾਨ, ਲਾਜ ਬਚਾਈ ਪੰਥ ਦੀ ਗਿਲਜਨ ਸ਼ੈਲ ਜਵਾਨ। ਵਿਸ਼ਨ ਵਿਸ਼ਨ ਕਰ ਰਮ ਗਿਆ ਵਿਸ਼ਨੂੰ ਵਿੱਚ ਰਮੈਨ। ਰਚਤੀ ਜੀ ਜਵਾਨ ਕੇ ਜਗ ਚ ਆਪ ਨਰੈਣ। ਕਾਲ ਵਿੱਚ ਪ੍ਰਗਟੇ ਗਿਆਨ ਨਾਥ ਮਹਾਰਾਜ। ਗਿਲਜਨ ਰਾਖਾ ਸਰਬ ਦਾ ਗੁਰੂ ਗਰੀਬ ਨਵਾਜ। ਲੱਖਾਂ ਪਾਪੀ ਤਾਰਤੇ ਦੇ ਦੇ ਕੇ ਹਰਿ ਨਾਮ। ਗਿਲਜਨ ਗੁਰ ਕੀ ਕੀਰਤੀ ਪੜੋ ਸੁਬਾ ਤੇ ਸ਼ਾਮ। ਆਸਾ ਪੂਰਕ ਸਰਬ ਦੀ ਵਾਲਮੀਕ ਰਘੁਨਾਥ। ਗਿਲਜਨ ਝੁਕਦੇ ਗੁਰੂ ਕੋ 68 ਤੀਰਥ ਮਾਥ। ਗੁਰ ਕਾ ਨਾਮ ਜਪੀਂਦਿਆ ਰੋਗ ਸੋਗ ਮਿਟ ਜਾਣ। ਗਿਲਜਨ ਗੁਰ ਦਰਬਾਰ ਮੇ ਮਿਲੇ ਚੌਗਣਾ ਮਾਣ। ਆਸਾ ਪੂਰਨ ਸਾਰੀਆਂ ਮੁਕਣ ਜਨਮ ਕਲੇਸ਼। ਗਿਲਜਨ ਜੋ ਸ਼ਿਸ਼ ਗੁਰੂ ਕਾ ਵਸੇ ਗੁਰ ਕੇ ਦੇਸ਼। ਓਮ ਓਮ ਜੇ ਕੋ ਕਰੈ ਨੇੜ ਨ ਆਵੈ ਦੁਖ। ਗਿਲਜਨ ਉਸ ਗੁਰਮੁਖ ਮਿਲੇ ਸੁਰਗਪੁਰੀ ਵਿੱਚ ਸੁਖ। ਰਚਨਾ ਕੀਤੀ ਜਗਤ ਕੀ ਵਾਲਮੀਕ ਨਿਰੰਕਾਰ। ਗਿਲਜਨ ਜੋ ਸੇਵਾ ਕਰੇ ਤਰ ਜੈ ਸਨ ਪਰਵਾਰ। ਰਚਨਾ ਕੀਤੀ ਜਗਤ ਕੀ ਵਾਲਮੀਕ ਨਿਰੰਕਾਰ। ਜੋ ਚਿਤ ਲਾਵੇ ਆਪਣਾ ਕਰੀ ਕੇ ਨਾਲ। ਗਿਲਜਨ ਮਨ ਤਪਦਾ ਠਰੀ ਰਹੇ ਸਦਾ ਖੁਸ਼ਹਾਲ। ਪੂਜਾ ਕੀਤੀ ਅਰਰੇ ਲਾਗੋ ਜਨਕ ਦੁਲਾਰ। ਗਿਲਜਨ ਨਾਮਾ ਚਮਕਦਾ ਜਿਉ ਅੰਬਰ ਵਿੱਚ ਤਾਰ। ਬਲ ਰਾਜੇ ਨੇ ਪੂਜਿਆ ਵਾਲਮੀਕ ਭਗਵਾਨ। ਗਿਲਜਨ ਸਤਿਗੁਰੂ ਬਖਸ਼ਤਾ ਤਖਤ ਸੁਰਗ ਕਾ ਦਾਨ। ਚਿਰਜੀਵਨ ਨੇ ਪੂਜਿਆ ਵਾਲਮੀਕ ਕਰੀ ਏਕ। ਉਮਰ ਵਧਾਈ ਆਪਣੀ ਬਖਸ਼ ਅਨੇਕ ਅਨੇਕ। ਕਾਂਗ ਭਸੁੰਡ ਨੇ ਪੂਜਿਆ ਇਕ ਮਾਨੋ ਇਕ ਚੀਤ। ਗਿਲਜਨ ਨਾਮ ਅਪਾਰ ਅਮਰ ਗੁਰੂ ਸਕੀਤ। ਪੂਜਾ ਕਰੀ ਮਤੰਗ ਨੇ ਓਕੇ ਇੱਕੋ ਰੰਗ। ਗਿਲਜਨ ਜਪ ਕੇ ਉਧਰਿਆ ਰਿਖੀ ਕਰੋੜਾਂ ਸੰਗ। ਰਾਜ ਭਾਗ ਤਜ ਵਿਸ਼ਵਾਮਿੱਤਰ ਵਾਲਮੀਕ ਗੁਣ ਗਾਏ।
ਵਾਲਮੀਕ ਨੂੰ ਪੂਜ ਕੇ ਬ੍ਰਹਮਾ ਰਿਸ਼ੀ ਕਹਾਏ। ਕਾਲ ਨੇਮ ਨੇ ਸਿਮਰਿਆ ਜੋਗੀ ਨਾਥ ਧਿਆਏ। ਗਿਲ ਜਨ ਸਿਵਰੀ ਪੂਜਿਆ ਮਨ ਇੱਛੇ ਫਲ ਪਾਏ। ਨਾਰਦ ਸਾਰਦ ਪੂਜ ਕੇ ਪਾਈ ਕਲਾ ਮਹਾਨ। ਗਿਲ ਜਨ ਆਸਾ ਪੂਰਦਾ ਸਭਨਾ ਦੀ ਭਗਵਾਨ। ਬ੍ਰਹਮਾ ਵਿਸ਼ਨ ਮਹੇਸ਼ ਸਭ ਸਤਿਗੁਰੂ ਨਾਲ ਧਿਆਨ। ਗਿਲ ਜਨ ਦੀਨ ਦਿਆਲ ਕੋ ਸੁਰ ਨਰ ਮੁਨਿ ਜਨ ਗਾਣ। ਗੰਗਾ ਜਮਨਾ ਪੂਜਿਆ ਨੌ ਨਾਥ 52 ਬੀਰ। ਗਿਲ ਜਨ ਗੁਰ ਕੋ ਚੇਤਦੇ ਅਗਨ ਪਵਨ ਜਲ ਨੀਰ। ਪੂਜਨ ਰੁੱਤਾਂ ਸਾਰੀਆਂ ਪੂਜਨ ਸ਼ਾਮ ਸਵੇਰ। ਗਿਲ ਜਨ ਉਧਰੇ ਪੂਜ ਕੇ ਗੁਰ ਕੋ ਵਰਨ ਕੁਮੇਰ। ਹਲਤ ਪਲਤ ਸੰਸਾਰ ਕੀ ਉਸ ਮਾਲਕਤ ਡੋਰ। ਹਰ ਚੰਦਾ ਅਸਮਾਨ ਦਾ ਗਿਲ ਜਨ ਜੀਵ ਚਕੋਰ। ਲਿਖਤੇ ਸੀ ਭਗਵੰਤ ਨੇ ਰਾਮਚੰਦਰ ਕੇ ਲੇਖ। ਜੇ ਮੋੜੇ ਮੁੜਦੀ ਨਹੀਂ ਗਿਲ ਜਨ ਲਿਖਤ ਵਿਸੇਖ। ਛੋਟੇ ਛੋਟੇ ਬਾਲਕਾ ਦੇ ਕੇ ਆਪਣਾ ਤਾਣ। ਗਿਲ ਜਨ ਪਲ ਵਿੱਚ ਤੋੜਤੇ ਸਭ ਵਲੀਆਂ ਦੇ ਮਾਣ। ਕੱਚੇ ਧਾਗੇ ਬੰਨਿਆ ਨੂੰ ਮਾਨ ਬਲਵਾਨ। ਗਿਲ ਜਨ ਪਾਖਾ ਸਤਿਗੁਰੂ ਕੈਸੀ ਕਲਾ ਮਹਾਨ। ਦਿੱਤੇ ਝਾੜ ਸਮਾਨ ਨੂੰ ਬਲ ਰਾਜੇ ਦੇ ਤੀਰ। ਗਿਲ ਜਨ ਵੱਡਾ ਸਤਿਗੁਰੂ ਸਭ ਪੀਰਾਂ ਸਿਰ ਪੀਰ। ਸਭ ਕੁਝ ਆਪੇ ਆਪ ਹੈ ਘਟ ਘਟ ਮੇ ਪਰਵੇਸ਼। ਦਰ ਪਰ ਫੂਲ ਚੜਾਵੰਦੇ ਸ਼ੇਸ਼ ਗਣੇਸ਼ ਮਹੇਸ਼। ਕਿਨਰ ਮੁਨਰ ਸਭ ਸਿਮਰਦੇ ਬ੍ਰਹਮਾਦਿਕ ਸਾਧੂ ਸੰਤ। ਦੇਵੀ ਦੇਵਾ ਸਿਮਰਦੇ ਗਿਲ ਦਰਵੇਸ਼ ਮਹੰਤ। ਵਾਲੋ ਪ੍ਰਗਟ ਮੂਰਤੀ ਰਤਨਾਗਰ ਕੀ ਕੇਸ। ਗਿਲ ਜਨ ਕੋਟਨ ਕੋਟ ਹੈ ਵਾਲਮੀਕੀ ਵੇਸ। ਜਨਮ ਮਰਨ ਮੁਕ ਜਾਵਦਾ ਸੁਣ ਕੇ ਗੁਰ ਕੀ ਕਾਥ। ਗਿਲ ਜਨ ਏਕੋ ਪਾਰ ਬ੍ਰਹਮ ਸਭ ਨਾਥਾਂ ਸਿਰ ਨਾਥ। ਆਦਿ ਗੁਰੂ ਸਭ ਜਗਤ ਕਾ ਵਾਲਮੀਕ ਨਿਰੰਕਾਰ। ਗਿਲ ਜਨ ਜੋ ਜੋ ਪੂਜਦੇ ਬਣ ਜਾਂਦੇ ਸਭ ਤਾਰ। ਭਗਤੀ ਕਾ ਰੰਗ ਨਾ ਚੜੇ ਜਬ ਲਗ ਅੰਦਰ ਖੋਟ। ਗਿਲ ਜਨ ਹਿਰਦਾ ਸਾਫ ਹੈ ਕਾਰਜ ਸਭੇ ਲੋਟ।
ਭਜਨ ਕਰੇ ਮਿਨ ਰੱਬ ਦਾ, ਹੁੰਦੀ ਨਾ ਜਮ ਛੋਟ। ਹਰਗਿਜ ਬਾਜੀ ਹਾਰ ਨਹੀਂ, ਕੂੜ ਕਪਟ ਕੀ ਗੋਟ। ਭਜਨ ਬਿਨਾ ਪੂਰਦੀ ਨਹੀਂ, ਦੁੱਧ ਪੁੱਤਰਾਂ ਦੀ ਟੋਟ। ਲਾਖ ਸਖੀ ਸੁਲਤਾਨ ਦੇ, ਦੇ ਲੈ ਬੇਸ਼ੱਕ ਰੋਟ। ਪੱਥਰ ਪੂਜਾ ਕੂੜੈ, ਸਚਾ ਹਰ ਕਾ ਜਾਪ। ਗਿਲ ਜਨ ਸਿਮਰਨ ਜੋ ਕਰੇ, ਉਤਰ ਜਾਣ ਸਭ ਪਾਪ। ਭੂਤ ਪੁਜਾਰੀ ਵੰਡਦਾ, ਜਪਦਾ ਨਹੀਂ ਉਹ ਨਾਮ। ਗਿਲ ਜਨ ਮਨਸਾ ਪੂਰਦਾ, ਸਭ ਕੀ ਏਕੋ ਰਾਮ। ਦੇਵੀ ਦੇਵ ਜਹਾਨ ਮੈਂ ਲੋਕ ਚਲਾਈ ਰੀਤ। ਗਿਲ ਜਨ ਪੂਜਨ ਕੂੜੈ, ਬਿਨ ਭਗਵੰਤ ਪ੍ਰੀਤ। ਸਿਮਰਨ ਸੇਵਾ ਸਫਲੈ, ਸਤਿਗੁਰ ਕੇ ਦਰਬਾਰ। ਗਿਲ ਜਨ ਪੱਠਾਂ ਬੱਕਰੇ, ਚਾਵੇ ਨਾ ਕਰਤਾਰ। ਪੂਰਨ ਆਸਾਂ ਸਾਰੀਆਂ, ਨਾ ਮਰੀਦਾ ਚੇਤ। ਗਿਲ ਡੁੱਬਦੇ ਜੋ ਮਨ ਦੇ, ਕੂੜੇ ਭੂਤ ਪ੍ਰੇਤ। ਮੜੀਆ ਪੂਜਨ ਵਾਲੜੇ, ਐਵੇਂ ਲੋਕ ਰਵਾਜ। ਕਰ ਸਿਮਰਨ ਭਗਵੰਤ ਕਾ, ਸਰਵਣ ਸਭੇ ਕਾਜ। ਕਿਉ ਗਿਰਦਾ ਵਿੱਚ ਗਾਰਦੇ, ਆਪਣੇ ਆਪ ਨਿਧਾਨ। ਛੋੜ ਪੁਜਾਰੇ ਕੂੜ ਦੇ, ਧਰ ਇਕ ਨਾਲ ਧਿਆਨ। ਜਨਮ ਮਰਨ ਕਾ ਭੈ ਮਿਟੇ, ਕਰ ਗੁਰੂ ਨਾਲ ਪਿਆਰ। ਲਾਜ ਨ ਤੈਨੂੰ ਆਵਦੀ, ਮੁੜ ਮੁੜ ਨਰਕ ਨਿਗਾਰ। ਭਗਤ ਹਰੀ ਦੇ ਖੇਡਦੇ, ਮਨਮੁਖ ਜਾਣ ਨਿਰਾਸ਼। ਅੰਮ੍ਰਿਤ ਬੂੰਦਾਂ ਗੁਰਮੁਖਾਂ, ਪਾਪੀ ਅਗਨ ਗਰਾਸ। ਯਾਦ ਭਲਾਈ ਰੱਬ ਦੀ, ਪਾਪ ਕਮਾਵੇ ਰੌਣ। ਬਿਨ ਪਰਮੇਸ਼ਰ ਜਮਾਂ ਤੋਂ, ਜਾਨ ਛੁਡਾਵੇ ਕੌਣ। ਗਿਲ ਜਨ ਡੂੰਘੀ ਖਾਤੈ, ਭਵਜਲ ਕੀ ਮਈ ਧਾਰ। ਪਾਪ ਕਮਾਣੇ ਆਦਮੀ, ਲੰਘ ਨ ਸਕਣ ਪਾਰ। ਨਾ ਕਰ ਝਗੜੇ ਬਾਜ਼ੀਆਂ, ਦੋ ਦਿਨ ਦੇ ਵਣਜਾਰ। ਲੰਕਾ ਰਾਵਣ ਬਲੀ ਦੀ, ਰਹਿ ਗਏ ਵਿੱਚ ਸੰਸਾਰ। ਲੰਕਾ ਰਾਵਣ ਬਲੀ ਦੀ, ਰਹਿ ਗਏ ਵਿੱਚ ਸੰਸਾਰ। ਮੇਰੀ ਮੇਰੀ ਕੂੜ ਹੈ, ਕੂੜੀ ਸ਼ਾਨ ਗੁਮਾਨ। ਨਾ ਕੁਝ ਨਾਲ ਲਿਆਵੰਦੇ, ਨਾ ਕੁਝ ਨਾਲ ਲਿਜਾਣ। ਪੰਖ ਪਖੇਰੂ ਜਿਸ ਤਰ੍ਹਾਂ ਤਰਵਰ ਜਾਂਦੇ ਛੋੜ, ਸਭਨਾ ਨੇ ਰੁੜ ਜਾਵਣਾ ਕਾਲ ਵਹੀ ਦੀ ਰੋੜ। ਦਰ ਦਰ ਅਲਖ ਜਗਾਵੰਦਾ, ਸਿਰ ਵਿੱਚ ਪਾ ਕੇ ਰਾਖ। ਮਿਲਿਆ ਨਾਹੀ ਪਾਕ ਨੂੰ, ਤੁਰਿਆ ਫਿਰੇ ਨਪਾਕ। ਜੀ ਦੀਆ ਤਨ ਕੋਠੜਾ, ਉਸ ਪਰ ਡੋਰੀ ਰਾਖ। ਮੈਂ ਮੈਂ ਚੋਂ ਰੱਬ ਨਾ ਮਿਲੈ, ਗਿਲ ਜਨ ਤੂੰ ਤੂੰ ਆਖ। ਤੇਰਾ ਤੇਰਾ ਆਖ ਕੇ ਦਿੱਤਾ ਤੋਲ ਗਦਾਮ। 14 ਨਹੀਂਓ ਆਖਿਆ, ਰਾਖ ਭਰੋਸਾ ਰਾਮ। ਸੱਚੇ ਨਾਲ ਅਕਾਲ, ਕੂੜ ਕਪਟ ਨਾ ਜਾਮ। ਜਨਮ ਤਿਨਾ ਦਾ ਸਫਲ ਹੈ, ਵਣਜ ਗਏ ਜੋ ਨਾਮ। ਜਨਮ ਤਿਨਾ ਦਾ ਸਫਲ ਹੈ, ਵਣਜ ਗਏ ਜੋ ਨਾਮ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।